ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਇਸ ਵੇਲੇ ਤੁਹਾਨੂੰ ਲਵਪ੍ਰੀਤ ਲਵੀ ਨੂੰ ਮਿਲਾਉਣ ਲੱਗੇ ਆ ਗਿੰਦੇ ਭਾਊ ਦੇ ਘਰੇ। ਬਿਲਕੁਲ ਤਾਜੀ ਸੂਈ ਨੀਲੀ ਰਾਵੀ ਦੀ ਝੋਟੀ ਸੱਜਣੋ, ਮਗਰ ਬੱਚਾ ਕੱਟੀ, ਇੱਕ ਮੋਹਰਾ ਦਾ ਟੌਪ ਦੀ ਝੋਟੀ, ਇੱਕ ਰੰਗ ਕਾਲੀ, ਮਗਰ ਬੱਚਾ ਕੀ ਹੈ ਇਹਦੀ ਡਿਟੇਲ ਲੈ ਲਾਂਗੇ। ਇੱਕ ਨੀਲੀ ਰਾਵੀ ਦੀ ਝੋਟੀ ਹੋਰ ਆ ਵੱਡੇ ਕੱਦ ਕਾਠ ਦੀ, ਤੇ ਵੇਖੋ ਲੇਵਾ ਭਾਂਡਾ। ਉਦੋਂ ਬਾਅਦ ਆ ਗਈ ਸੱਜਣੋ ਤੋਕੜ ਗੱਬਣ ਆ, ਜਿਹੜੀ ਤੋਕੜ ਗੱਬ ਚੈੱਕ ਪਾਸ ਝੋਟੀ, ਮੱਝ ਲਾ ਲਓ ਝੋਟੀ ਲਾ ਲਓ, ਚੰਗਾ ਦੁੱਧ ਹੁਣ ਵੀ ਇਹਦੇ ਕੋਲੇ ਆ। ਕਿੰਨੇ ਟਾਈਮ ਦੀ ਗੱਭਣ ਆ ਉਹਦਾ ਲੇਖਾ ਜੋਖਾ ਆਪਾਂ ਭਰਾ ਤੋਂ ਪੁੱਛ ਲਾਂਗੇ। ਚਾਰ ਪਸ਼ੂ ਵਿਖਾ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ, ਜਿਹੜਾ ਪਸੰਦ ਆ ਜਾਂਦਾ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਨਵੇਂ ਸੱਜਣਾ ਨੂੰ ਰਿਕਵੈਸਟ ਬੇਨਤੀ ਇਹ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਜਿਹੜਾ ਆਲ ਤੇ ਸੈੱਟ ਕਰ ਲਿਓ। ਜਿੰਨਾ ਜਿੰਨਾ ਸੱਜਣੋ ਦੁੱਧ ਦੱਸਿਆ ਜਾਊਗਾ ਉਨਾ ਉਨਾ ਦੁੱਧ ਤੁਸੀਂ ਨਾ ਆਪਦਾ ਮੰਨ ਲਓ ਵੀ ਨਾਪ ਕੇ ਲਿਜਾ ਸਕਦੇ, ਇਸ ਗੱਲ ਦੀ ਗਾਰੰਟੀ ਆ, ਕਿਉਂਕਿ ਉਨਾ ਹੀ ਦੱਸਾਂ ਪੁੱਛਿਆ ਭਰਾ ਨੂੰ, ਉਨਾ ਹੀ ਦੱਸਾਂਗੇ ਜਿੰਨਾ ਇਹਨਾਂ ਦੇ ਕੋਲੇ ਹਾਜ਼ਰ ਦੁੱਧ ਹੋਇਆ। ਸੱਜਣੋ ਆਜੋ ਤੋਰ ਕੇ ਵੇਖੀਏ, ਬਾਹਲਾ ਸਮਾਂ ਨਾ ਲੈਂਦੇ ਹੋਏ। ਕੱਲ ਤੁਸੀਂ ਮੰਡੀ ਦੇ ਰੇਟ ਵੀ ਚੈੱਕ ਕੀਤੇ ਆ ਤੇ ਅੱਜ ਘਰੇ ਵੀ ਰੇਟ ਜ਼ਰੂਰ ਚੈੱਕ ਕਰਿਓ। ਜਿੱਥੋਂ ਜਿੱਥੋਂ ਵੀਡੀਓ ਵੇਖੋਗੇ ਜ਼ਰੂਰ ਕਮੈਂਟ ਕਮੈਂਟ ਕਰਕੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਹੌਸਲਾ ਵਧਾਈ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਉਹ ਤੋਕੜ ਗੱਭ ਦਾ ਕੱਟਾ ਵੀ ਮਗਰ ਖੜਾ, ਨੋਟ ਕਰ ਲਿਓ। ਲਵਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀਆਂ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ, ਤੇ ਨੰਬਰ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ।
ਛਿਹੱਤਰ ਅੱਠ ਉੱਨੀ ਤੇ ਬੱਤੀ ਜ਼ੀਰੋ ਦਸ, ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਤੇ ਵਪਾਰ ਦਾ ਕੰਮ, ਜੇ ਨੀਲੀ ਰਾਵੀ ਦੀ ਝੋਟੀ ਤੋਂ ਸ਼ੁਰੂ ਕਰੀਏ, ਇਹਦੇ ਮਾਲਕਾਂ ਨੇ ਕੀ ਇਹਦਾ ਹਿਸਾਬ ਕਿਤਾਬ ਦੱਸਿਆ ਆਪਾਂ ਨੂੰ?
ਵਪਾਰ ਦਾ ਕੰਮ ਹੈ ਜੀ। ਇਹ ਤੀਜਾ ਸੂਆ ਸੂਈ ਹੈ ਜੀ ਐਤਕੀ।
ਠੀਕ ਆ, ਤੀਜਾ ਸੂਆ।
ਹਾਂਜੀ, ਤੇ ਦੂਜੇ ਸੂਏ ਦੇ ਨਾ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਿਆ ਮੈਂ ਨੇ।
ਉਹ ਇਹਦੇ ਮਾਲਕਾਂ ਨੇ ਦੱਸਿਆ ਵੀ ਸੂਆ ਹੁਣ ਤੀਜਾ ਸੂ ਗਈ, ਦੂਜੇ ਸੂਏ ਚੌਦਾਂ ਪੰਦਰਾਂ ਦੁੱਧ ਕੱਢਿਆ, ਮਗਰ ਆ ਗਈ ਕੱਟੀ ਜਮਾਂ ਹੀ ਇਹਦੇ ਵਰਗੀ।
ਹਾਂਜੀ ਹਾਂਜੀ, ਮਗਰ ਇਹਨੇ ਕੱਟੀ ਆ। ਹਾਂਜੀ, ਤੇ ਪਰਸੋਂ ਇਹ ਸੂਈ ਆ।
ਪਰਸੋਂ ਦੀ ਸੂਈ, ਗਿੱਲਾ ਨਾੜੂਆ।
ਗਿੱਲਾ ਨਾੜੂਆ ਜਮਾ ਇਹਦਾ।
ਠੀਕ ਆ, ਹੁਣ ਬੌਲਾ ਕਿੰਨਾ ਇਹਦੇ ਕੋਲੇ?
ਬੋਲਾ ਹੋਊਗਾ ਅੱਠ ਨੌ ਕਿਲੋ ਇਹਦੇ ਨੂੰ ਤਿਆਰੀ ਇਹਦਾ ਚੋ ਲੈਣਾ ਆਪਾਂ।
ਠੀਕ ਆ, ਓਕੇ।
ਕੋਈ ਇਹ ਟਾਈਮ ਨਹੀਂਗਾ, ਸਾਰੀ ਖਾਲੀ ਕੀਤੀ ਬਾਜੀ।
ਲਓ ਵੀ ਸੱਜਣੋ, ਹਾਂ, ਸਾਢੇ ਛੇ ਦੀ ਚਵਾਈ ਆ ਤੇ ਹੁਣ ਪੰਜ ਵੱਜ ਗਏ ਕਿ ਨਹੀਂ?
ਤੜਕੇ ਸਾਢੇ ਛੇ ਦੀ ਚਵਾਈ ਆ ਆਪਣੀ। ਨਹੀਂ, ਅਜੇ ਵਿੱਚ ਸਾਢੇ ਚਾਰ ਹੋਏ।
ਸਾਢੇ ਚਾਰ ਦਾ ਸਮਾਂ ਸੱਜਣੋ,
ਕੋਈ ਕਿਸੇ ਮਾਈ ਨੂੰ ਖੜਨਾ ਹੋਊਗਾ ਆਪਣਾ ਹੀ।
ਹਾਂ, ਜਮਾਂ ਸਾਫ਼ ਕੀਤੀਆਂ।
ਜਮਾ ਸਾਫ ਮੱਝਾਂ ਹੋਣਗੀਆਂ ਆਪਣੀਆਂ।
ਇਹਨੇ ਇੱਕ ਦੋ ਦਿਨਾਂ ਚ ਐਨ ਲੇਵਾ ਫੁੱਲ ਬਣਾ ਜਾਣਾ।
ਠੀਕ ਆ ਜੀ।
ਲੇਵਾ ਹੁਣ ਵੀ ਬਣਾਈ ਖੜੀ ਮਾਈ ਪੂਰੀ।
ਹੁਣ ਵੀ ਹਜੇ ਤਾਂ ਵੀ ਕੱਲ ਦੀ ਖਾਲੀ ਕੀਤੀ।
ਬਾਕੀ ਇਹਦੇ ਮਗਰ ਜਾਇਆ ਬਹੁਤ ਚੰਗਾ ਆ ਗਿਆ ਹਨਾ।
ਆਹ ਕੱਟੀ ਜਮਾ ਡਿੱਟੋ ਬਾਤ ਹੀ ਹੈ ਕੱਟੀ ਵੀ।
ਹਾਂ, ਇੱਕ ਨਹੀਂ ਦੋ ਦੇ ਦੇਣੀਆਂ ਹਨਾ।
ਹਾਂਜੀ, ਪਾਸ ਫੂਕ ਸਾਰਾ ਦੋ ਹੋ ਗਈਆਂ ਹੀ ਤਾਂ
ਚੋਣ ਬੜਾ ਵਧੀਆ, ਭੋਲਾ ਰੰਗ ਦਾ।
ਠੀਕ ਆ, ਚੋਣ ਚਾਣ ਵਧੀਆ, ਓਕੇ ਰਿਪੋਰਟ ਆ ਬਾਕੀ ਹਨਾ।
ਬੋਲੀ ਧਾਰ ਪੂਰੀ। ਹਾਂਜੀ ਹਾਂਜੀ, ਸਾਰੀ ਚੰਗੀ ਮੱਝ, ਸੀਲ ਬਹੁਤ ਆਈ
ਠੀਕ ਆ, ਕੱਢ ਬਾਹਰ ਤੋਰ ਕਰਾਈਏ।
ਚੱਲ ਭਲਾ ਬੱਚਾ ਛੱਡ ਲਾ ਚਾਹੇ ਨਾ ਛੱਡ ਲਾ, ਨਹੀਂ ਬਾਈ
ਠੀਕ ਆ, ਮਿੱਠੀ ਆ,
ਜਮਾ। ਮੈਂ
ਕਈ ਬੱਚੇ ਨੂੰ ਕੁੜੀ ਮਿੰਟ ਨਹੀਂ ਜਾਣ ਦਿੰਦੀਆਂ ਇਹਦੇ, ਭਲਾ ਜਿੱਥੇ ਮਰਜ਼ੀ ਬੰਨ੍ਹਿਆ ਬੱਚਾ।
ਸਿਆਣੀ ਮੈਂ ਆ ਸੱਜਣੋ। ਲੈ ਕਰੋ ਚੈੱਕ। ਵੀਰ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਸਾਰੀ ਆਪਾਂ ਸਾਫ਼ ਕੀਤੀ ਵੀ ਆ, ਐ ਨਹੀਂ ਗੱਲ ਹੈਗੀ ਵੀ ਹਾਂ ਥਣ 'ਚ ਡੋਕਾ ਨਹੀਂਗਾ, ਇਹ ਗੱਲ ਦੀ ਗਾਰੰਟੀ ਆ।
ਕਿਸੇ ਥਾਂ ਚ ਡੋਕਾ ਵੀ ਨਹੀਂ ਹੈਗਾ ਜੀ।
ਸਾਰੀਆਂ ਮਈਆਂ ਵਿਹਲੀਆਂ, ਬੇਫਿਕਰ ਹੋ ਜਾਓ, ਕੋਈ ਐ ਨਹੀਂ ਵੀਡੀਓ ਬਣਾਉਣੀ ਕਰਕੇ ਤੇ ਇਹਨਾਂ ਨੂੰ ਕੋਈ ਟਾਈਮ ਲੱਗਾ ਹੋਊਗਾ। ਐਨ ਟਾਈਮ ਤੋਂ ਟਾਈਮ ਤੁਸੀਂ ਦੁੱਧ ਮਿਣਿਓ ਯਾਰ, ਬੇਫਿਕਰੀ ਆ।
ਤਿੰਨ ਡੰਗ ਚਾਰ ਡੰਗ ਚੋਲੇ ਕੋਈ ਬੰਦਾ ਆ ਗਈ।
ਜਦੋਂ ਤਸੱਲੀ ਹੋ ਗਈ ਆ ਤਾਂ ਮੈਂ ਹੀ ਸੱਜਣੋ ਬੌਲੇ 'ਚ ਸਾਫ਼ ਹੋਈ ਆ ਹਜੇ, ਬੱਚੇ ਦਾ ਨਾੜੂਆ ਬਿਲਕੁਲ ਨਾਲ ਆ।
ਹਜੇ ਬੋਲਾ ਹੈ,
ਪਰਸੋਂ ਰਾਤੀ ਸੂਈ ਆਈ ਐ, ਕੱਲ ਤੜਕੇ ਚਵਾਈ ਸ਼ੁਰੂ ਹੋਈ ਆ, ਅੱਜ ਚੌਥਾ ਡੰਗ ਚਵਾਈ ਹੋਣੀ ਇਹਦੀ।
ਪਰਸੋਂ ਰਾਤ। ਓਕੇ, ਠੀਕ ਆ।
ਹਾਂਜੀ, ਕੱਟੀ ਗਾੜੀ ਬਰੋਬਰ ਹੀ ਆਈ,
ਤੇ ਮਗਰ ਆ ਗਈ ਕੱਟੀ, ਗਾੜੀ ਵੀ ਚੰਗੀ ਰੱਖੂਗੀ ਭਾਊ ਹਨਾ।
ਬਹੁਤ ਬਰੋਬਰ ਨਹੀਂ, ਬਰੋਬਰ ਤਾਂ ਨਹੀਂ ਗੀ,
ਹੁਣ ਤਾਂ ਬਰੋਬਰ ਹੀ ਆ। ਤੇ ਹਾਂ, ਮਗਰੋਂ ਫਰਕ ਪਾ ਜੂ, ਦੋ ਕਿਲੋ ਦੇ ਕੱਢੂ ਕੱਢੂ ਗਾੜੀ ਹੈ ਘੱਟੋ ਘੱਟ।
ਬਾਕੀ ਮਗਰੋਂ ਫਿਰ ਫਰਕ ਪੈ ਜੂ ਜੋ ਦੁੱਧ ਤੇ ਆ ਗਈ।
ਫਰਕ ਤਾਂ ਹੁੰਦਾ ਹੀ ਅਗਲੇ ਪਿਛਲਿਆਂ ਦਾ।
ਠੀਕ ਆ। ਤੇ ਰੇਟ ਇਹਦਾ ਫਿਰ ਲੱਭ ਕੀ ਕਰੀਏ?
ਮੁੱਲ ਇਹਦਾ ਇੱਕ ਪੈਂਤੀ ਕਰਦੇ ਆ ਭਾਈ,
ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦੇਈਏ।
ਪੈਂਤੀ ਹਜ਼ਾਰ ਜੀ। ਕਿਉਂ ਕੱਲ ਕੱਲ ਇਹੋ ਜਿਹੀਆਂ ਮੰਡੀ 'ਚ ਵਿਕੀਆਂ ਹੀ ਆ, ਇੱਕ ਦੋ ਦੋ ਲੱਖ ਮੰਗਦੇ ਸੀ ਏਡੀਆਂ ਏਡੀਆਂ ਮੱਝਾਂ ਦਾ, ਆਪਾਂ ਵੇਖਿਆ ਹੀ ਆ ਜੀ।
ਮੰਗਦੇ ਹੀ ਭਰਾਵਾ, ਕੋਈ ਸ਼ੱਕ ਨਹੀਂ।
ਹਾਂਜੀ,
ਆਪਾਂ ਇੱਕ ਪੈਂਤੀ ਮੁੱਲ ਕਰਦੇ ਆ ਤੇ ਪਿਆਰ ਮੁਹੱਬਤ ਕਿੰਨਾ ਕਰ ਦਈਏ ਭਾਊ?
ਇੱਕ ਤੀਹ ਦੀ ਦੇ ਦਾਂਗੇ ਮੱਝ ਆਪਾਂ ਜੀ,
ਹੈਂ ਭਾਊ,
ਆਹ ਕਹਿਤਾ ਲਵੇ ਇੱਕ ਤੀਹ ਦੀ।
ਕਿੰਨੇ ਦੀ? ਵੇਖ ਲਾ, ਤੂੰ ਨਾ ਮੁੜ ਕੇ ਨਾਰਾਜ਼ ਹੋਈ।
ਨਹੀਂ ਜਿਵੇਂ
ਨਹੀਂ ਹੁੰਦਾ ਇੱਕ ਤੀਹ ਚ ਮਾੜਾ ਮੋੜ ਛੋਟ ਛੱਪਾ ਕਰ ਦਿਆਂਗੇ ਹਨਾ।
ਕਰ ਦਾਂਗੇ ਮਾੜਾ ਮੋਟਾ ਜੀ। ਹਾਂਜੀ,
ਠੀਕ ਆ। ਤੇ ਅੱਗੇ ਆ ਗਈ ਆ ਮੂਰਾ ਦੀ, ਇੱਕ ਰੰਗ ਕਾਲੀ ਹਨਾ।
ਇਹ ਮੋਰਾ। ਹਾਂਜੀ ਹਾਂਜੀ, ਜਮਾ ਜੈਟ ਬਲੈਕ ਆਈ, ਮਗਰ ਇਹਨੇ ਕੱਟਾ ਦਸ ਤੋਂ ਬਾਰਾਂ ਦਿਨ ਸੂਈ ਨੂੰ ਹੋ ਚੱਲੇ ਇਹਨੂੰ ਜੀ, ਤੇ
ਮੈਂ ਇਹ ਵੀ ਚੰਗੀ ਆ ਤੇਰੀ ਯਾਰ। ਠੀਕ ਆ, ਠੀਕ ਆ।
ਮੈਲਾ ਸੁੱਟੀ ਜਾਂਦੀ।
ਕੰਨ ਚੱਲ ਪਿਆ ਇਹਦਾ।
ਕੰਨ ਚੱਲ ਪਿਆ, ਪੰਦਰਾਂ ਦਿਨਾਂ ਦੀ ਸੂਈ ਲਾ ਲੈ ਅਗਲਾ।
ਹਾਂਜੀ ਹਾਂ, ਇਹਨਾਂ ਕੋਈ ਮੰਨ ਕੇ ਚੱਲ ਚੌਦਾਂ ਪੰਦਰਾਂ ਦਿਨ ਮੰਨ ਲਾ ਨਾ।
ਠੀਕ ਆ। ਤੇ ਬਾਕੀ ਲੇਵਾ ਭਾਂਡਾ ਬਹੁਤ ਚੰਗਾ
ਤੇ ਦੁੱਧ ਹੁਣ ਹਾਂਜੀ ਪੂਰਾ ਚੰਗਾ ਜੀ।
ਹਨਾ, ਚੌੜੇ ਲੇਵੇ ਦੀ ਆ।
ਇਹ ਨਾ ਆਪਾਂ ਹਾਂਜੀ, ਇਹ ਮੰਡੀ ਪਾਈ ਸੀ ਮੱਝ ਆਪਣੀ, ਆਪਾਂ ਉੱਥੋਂ ਲਈ ਇਹ।
ਠੀਕ ਆ, ਓਕੇ,
ਤੇ ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਸੀਗਾ ਜੀ।
ਠੀਕ ਆ,
ਆਪਣੇ ਕੋਲ ਵੀਡੀਓ ਵੀ ਹੈਗੀ, ਉਹ ਬੰਦੇ ਨੇ ਭੇਜੀ ਸੀ ਆਪਾਂ ਨੂੰ ਚਵਾਈ ਦੀ ਦੋਵੇਂ ਟਾਈਮ ਦੀ।
ਠੀਕ ਆ।
ਤੇ ਹੁਣ ਦੁੱਧ ਇਹਦੇ ਥੱਲੇ ਬਾਰਾਂ ਕਿਲੋ ਹੋਊਗਾ ਜੀ।
ਬਾਰਾਂ ਕਿਲੋ ਦਾ ਕੰਡੇ ਵਾਲਾ।
ਹਾਂਜੀ,
ਠੀਕ ਆ, ਓਕੇ ਰਿਪੋਰਟ ਜਮਾ
ਜਮਾ ਓਕੇ ਰਿਪੋਰਟ। ਬਸ ਦੋ ਚਾਰ ਦਿਨਾਂ ਚ ਫਿਰ ਦੁੱਧ ਤੇ ਆਏ ਨਾ ਉੱਥੇ
ਆ ਆ ਜੂਗੀ ਚੋਂ ਹਨਾ।
ਚੋਣ ਇਹਦਾ ਵੀ ਬਹੁਤ ਸੋਹਣਾ,
ਆਰਾਮ ਨਾਲ, ਆਰਾਮ ਨਾਲ ਆਏ ਨੇ ਦੋ ਤਿੰਨ ਦਿਨਾਂ ਚ, ਕਿਉਂਕਿ ਇੱਕ ਵਾਰੀ ਮੰਡੀੋਂ ਖਰਚ ਤੁਹਾਨੂੰ ਪਤਾ ਮੱਝ ਸੁੱਕ ਜਾਂਦੀ ਹੈ ਜੀ।
ਓਕੇ, ਸੁੱਕ ਜਾਂਦੀਆਂ ਕਰਮਾਂ ਵਾਲੀਆਂ ਹਨਾ, ਕੇਰਾਂ ਤਾਂ ਜਮਾ ਜ਼ੀਰੋ ਤੋਂ ਸਟਾਰਟ ਹੁੰਦੀਆਂ।
ਹਾਂਜੀ, ਜਮਾ ਹੀ ਸੱਤ ਅੱਠ ਕਿਲੋ ਤੇ ਆ ਗਈ ਸੀਗੀ।
ਸੀਲ ਇਹ ਵੀ ਬਹੁਤ ਵਧੀਆ,
ਠੀਕ ਆ।
ਹਾਂਜੀ, ਮਗਰ ਇਹਨੇ ਕਟਾ ਉਹ ਖੜਾ ਜੀ, ਕਾਲਾ ਕਟਾ, ਜੈਡ ਬਲੈਕ ਹੀ ਇੱਕ ਮਾੜੇ ਇਹ ਤਾਂ ਚਾਰ ਕੁ ਵਾਰ ਚੱਕੇ ਹੁੰਦੀ।
ਮਗਰ ਇਹਦੇ ਕੱਟਾ ਕਾਲਾ ਹਨਾ। ਓਕੇ, ਮੱਝ ਵਰਗਾ ਹੀ ਆ।
ਇਹਨੇ ਇਹਨੇ ਤਾਂ ਜਿਆਦਾ ਪੁੜੇ ਨਹੀਂ ਚੱਕੇ।
ਜਮਾ
ਹਾਂ, ਪੁੜੇ ਵੀ ਨਹੀਂ ਚੱਕੇ, ਵਾਕਈ ਤੇਰੀ ਗੱਲ ਸਹੀ ਆ। ਤੇ ਬਾਕੀ
ਬਹੁਤ ਚੰਗੀ ਝੋਟੀ ਹੈ, ਕੱਦ ਕਾਠ ਵਾਲੀ ਆ।
ਕੱਦ ਕਾਠ ਵਾਲੀ ਤੇ ਬਾਕੀ ਜਾਤ ਕੁਆਲਿਟੀ ਹੈ ਨਾ ਚੰਗੀ ਆ।
ਪੂਰੀ ਪੂਰੀ
ਜੇ ਕਿਸੇ ਨੇ ਬੱਚੇ ਬੁੱਚੇ ਮੋਹਰਾ ਦੇ ਲੈਣੇ ਟੀਕੇ ਚੰਗੇ ਲਵਾ ਕੇ।
ਤਿਆਰੀ ਬਹੁਤ, ਸੀਲ ਵੀ ਬੜੀ ਆ ਜੀ।
ਠੀਕ ਆ।
ਇਹਨਾਂ ਦੋ ਮੱਝਾਂ ਦੀ ਗੁਣ ਬੜੇ ਆ, ਫਿਰ ਜਿੱਥੇ ਛੱਡਦੇ ਬੰਨ੍ਹਦੇ ਕੋਈ ਇਹਨਾਂ ਸਿਰ ਨਹੀਂ ਲਾਉਣਾ, ਕੋਈ ਕਿਸੇ ਦੂਜੇ ਪਸ਼ੂ ਨੂੰ ਨਹੀਂ ਲਾਉਣਾ।
ਕੋਈ ਟਰੱਕ ਨਹੀਂ, ਚਾਰੂ ਪੂਰੀਆਂ ਨਾਲੇ।
ਹਾਂ, ਨਹੀਂ ਨਹੀਂ, ਚਾਰੂ ਆ, ਰੱਜੀ ਫਿਰਦੀ ਹੈ ਨਾ।
ਇਹ ਤਾਂ ਭਾਲ ਦੀ ਪਾਈ ਆ, ਉਹਨੂੰ ਬੋਲਣਾ ਪਊ।
ਨਹੀਂ, ਵਾਕਿਆ ਹੀ ਵੇਖੋ ਸੱਜਣੋ, ਹੈ ਨਾ ਕਿਆ ਬਾਤ ਵਾਲੀ ਝੋਟੀ ਵਿਖਾ ਰਹੇ ਦੋ ਨੰਬਰ ਤੇ ਤੁਹਾਨੂੰ, ਨਗਰ ਮੁੱਦਕੀ, ਸ਼ਹੀਦਾਂ ਦੀ ਧਰਤੀ।
ਸਾਢੇ ਛੇ ਦੀ ਇਹਦੀ ਚਵਾਈ, ਸਾਢੇ ਛੇ ਵਜੇ ਇਸ ਚੋਨੇ ਸਾਰੀਆਂ ਮੱਝਾਂ ਹੀ, ਸ਼ਾਮ ਨੂੰ ਛੇ ਵਜੇ ਜਾਂਦੇ ਜੀ।
ਠੀਕ ਆ, ਓਕੇ।
ਸੀਲ ਠੰਡੀਆਂ ਪੂਰੀਆਂ ਜੀ, ਕੋਈ ਚੱਕਰ ਨਹੀਂ।
ਹਾਂ, ਨਹੀਂ ਸੀਲ ਆ, ਓਕੇ,
ਉਦੋਂ ਕੈਮਰੇ ਕਰਕੇ ਦੱਸ ਦੇ ਜਿਹੜਾ ਮਰਜੀ, ਕੋਈ ਚੱਕਰ
ਠੀਕ ਆ।
ਕਾਹਤੋਂ ਐਵੇਂ ਛੇੜੀ ਜਾਂਦਾ ਲਵੀ ਤੂੰ ਤੰਗ ਕਰੀ ਜਾਂਦਾ।
ਨਹੀਂ ਇਹਨਾਂ ਨੂੰ।
ਤੇ ਇਹਦਾ ਫਿਰ ਰੇਟ?
ਮੁੱਲ ਇਹਦਾ ਵੀ ਜਿੰਨਾ ਮਰਜ਼ੀ ਭਲਾ ਡੇਢ ਕਰਾਈ ਚਲੋ ਜੀ, ਕਿਉਂਕਿ ਅੱਗੀਆਂ ਮੱਝਾਂ ਦੇ ਕੀਤੇ ਗੱਲ ਆਪਾਂ ਵੀਡੀਓ ਵੇਖ ਹੀ ਮੇਰੇ ਭਰਾ ਜੀ।
ਹਾਂ, ਕਰਦੇ ਸੀ ਬਾਈ।
ਹਾਂ, ਇਹਦਾ ਵੀ ਇੱਕ ਪੈਂਤੀ ਮੁੱਲ ਆ ਜੀ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ,
ਜੇ ਕੋਈ ਜੋੜਾ ਲਵੇ
ਜੋੜਾ ਲਾ ਬਈ ਪੰਜ ਇਹਦੇ ਵੀ ਛੋੜ ਕਰ ਦਾਂਗੇ, ਵਿੱਚ ਹੋਰ ਕਰ ਦਾਂਗੇ ਮਾਨਤਾਰੀ, ਇੱਕ ਤੀਹ ਦੀ ਇਹ ਦੇ ਦਾਂਗੇ ਆਪਾਂ।
ਫਿਰ? ਠੀਕ ਆ, ਠੀਕ ਆ, ਇੱਕ ਤੀਹ ਦੀ ਦੇ ਦਿਆਂਗੇ ਹਨਾ।
ਹਾਂਜੀ, ਵੇਖੋ ਲੇਵਾ ਫਾਈਨਲ ਡੇਢ ਕਹਿਣਾ ਮੈਂ ਨਾ ਫਸੀ ਹੋਣਾ ਬਾਈ ਨੂੰ ਹੀ।
ਬਾਕੀ ਝੋਟੀ ਚੰਗੀ ਆ, ਜੇ ਇਹੀ ਛੱਡ ਕੇ ਪਾਈ ਹੁੰਦੀ ਤਾਂ। ਨਹੀਂ ਨਹੀਂ,
ਇਹ ਤਾਂ ਜੇ ਹੁਣ ਰਾਤ ਖੜ ਲਾਉਣਾ ਵਾ ਕੁੜੀ ਆ ਵੀ ਐਂ ਚੜਾ ਦਿੰਦੀ ਲੇਵਾ।
ਹੁਣ ਜਿਹੜਾ ਕੱਲ ਨੂੰ ਰਾਮਪੁਰਾ ਤੇ ਉਹਨੂੰ ਸਿੱਧੀ ਉੱਥੇ ਡੇਢ ਦੀ ਮਾਈ ਜਿਹੜੀ ਮਰਜ਼ੀ ਫੜਾ ਦਈਏ ਆਪਾਂ ਤੋਰੀ ਜਾ ਕੇ।
ਹਾਂ, ਨਹੀਂ ਵਿਕਦਾ ਪਿਆ ਮਾਲ ਬਈ, ਲੱਭਦਾ ਨਹੀਂ ਪਿਆ ਪਿੰਡਾਂ 'ਚ।
ਹਾਂਜੀ, ਬਾਕੀ ਕੱਲ ਨੂੰ ਰਾਮਪੁਰੇ ਦੀ ਵੀਡੀਓ ਵਿਖਾ ਦਾਂਗੇ ਆਪਾਂ।
ਵਾਕਿਆ ਕੋਈ ਸ਼ੱਕ ਨਹੀਂ ਜੱਟਾ।
ਵੇਖੋ ਲੇਵਾ।
ਠੀਕ ਆ। ਤੇ ਅੱਗੇ ਆ ਗਈ ਆਹ ਨੀਲੀ ਰਾਵੀ ਦੀ, ਇੱਕ ਆਪਣੇ ਕੋਲੇ ਤੋਕੜ ਗੱਭਣ ਚੈੱਕ ਪਾਸ ਵੀ ਆ।
ਹਾਂਜੀ,
ਹੈਗੀ
ਹਾਂ, ਉਹ ਵੀ ਹੈਗੀ ਚਾਰਾਂ ਮਹੀਨੇ ਦੀ ਗੱਭਣ।
ਠੀਕ ਆ,
ਪੰਜਵਾਂ ਉਹਨੂੰ ਚੱਲੀ ਜਾਂਦਾ ਹੁਣ।
ਫਿਰ ਹੋ ਜਾ।
ਠੀਕ ਆ।
ਬਾਹਰ ਲਾਇਆ ਇਹਨੂੰ।
ਤੇ ਲਵਪ੍ਰੀਤ, ਇਹ ਦੂਜਾ ਕੀ ਨਾਂ ਲੈਂਦੇ, ਕਿਹੜਾ ਸੂਆ ਝੋਟੀ ਆ?
ਇਹ ਵੀ ਤੀਜਾ ਸੂਆ ਸੂਈ ਆ ਜੀ।
ਇਹ ਵੀ ਤੀਜਾ ਸੂਆ ਸੂਈ ਆ, ਮਗਰ ਇਹਦੇ ਆ ਗਈ ਕੱਟੀ।
ਹਾਂਜੀ, ਮਗਰ ਇਹਦੇ ਕੱਟੀ ਆ ਜੀ। ਹਾਂਜੀ,
ਇਹਦੇ ਕਿੰਨੇ ਟਾਈਮ ਦੀ ਸੂਈ ਤੇ ਕਿੱਥੇ ਜੇ ਦੁੱਧ ਤੇ ਖੇਡਦੀ ਆ?
ਇਹਨੂੰ ਮਹੀਨਾ ਇੱਕ ਮਹੀਨਾ ਪੰਜ ਛੇ ਦਿਨ ਹੋ ਚੱਲੇ ਸੂਈ ਨੂੰ ਜੀ।
ਮਹੀਨੇ ਦੀ ਸੂਈ ਆ।
ਹਾਂਜੀ, ਦੁੱਧ ਬਾਰਾਂ ਕਿਲੋ ਇਹਦੇ ਥੱਲੇ ਵੀ ਤਿਆਰ ਹੈ ਜਮਾ।
ਹੁਣ ਦੁੱਧ ਬਾਰਾਂ ਕਿਲੋ ਇਹਦੇ ਕੋਲੇ ਤਿਆਰ ਆ। ਝੋਟੀ ਵੱਡੀ ਆ, ਨੀਲੀ ਰਾਵੀ ਦੀ ਆ, ਮਗਰ ਕੱਟੀ ਆ।
ਹਾਂਜੀ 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 ਕੱਟੀ ਆ ਜੀ, ਸੌ ਦੀ ਸੌ ਜਮਾ।
ਚੋਣ ਚਾਣ ਸੌ ਦੀ ਸੌ। ਇਹਨੂੰ ਤੋਰ ਕੇ ਵਿਖਾਈਏ, ਡਰਦੀ ਤਾਂ ਨਹੀਂ ਮੇਰੇ ਤੋਂ ਬਾਹਲੀ?
ਵਿਖਾ ਦਿੰਦੇ ਮਾੜਾ ਜਿਹਾ, ਇੱਕ ਵਾਰੀ ਮਾੜਾ ਜਿਹਾ ਕਰੋ, ਬਾਹਲਾ ਨਹੀਂ ਕਰਦੀ।
ਉਧਰ ਦੀ ਨਿਗਾਲਾ ਪਰੇ ਦੀ, ਆਪਾਂ ਜ਼ੂਮ ਕਰਕੇ ਵਿਖਾ ਦਿੰਨੇ ਆ। ਸੱਜਣੋ,
ਇਹ ਵੀ ਬਹੁਤ ਠੰਡੀ ਆ, ਡੋਕਾ ਕਰੀ ਜਾਂਦੀ ਆ।
ਤੂੰ ਡਰਦੀ ਆ ਥੋੜੀ ਤੋਂ ਵੀਡੀਓ ਤੇ ਡਰਦੀ, ਪਤਾ ਨਹੀਂ ਕੀ ਚੱਕਰ ਆ। ਤੂੰ ਇਹਨੂੰ ਕੋਈ ਨਾ ਕਰਨੀ ਆ।
ਆਹ ਵੇਖੋ, ਮੈਂ ਤੁਹਾਨੂੰ ਨੇੜ ਤੋਂ ਆ ਐਂ ਹੀ ਵਿਖਾਤੀ ਆ, ਕੋਲੇ ਨਹੀਂ ਜਾਂਦਾ, ਡਰਦੀ ਆ ਥੋੜੀ ਜਿਹੀ ਕੈਮਰੇ ਤੋਂ। ਤੇ ਹਾਂ,
ਕੱਦ ਕਾਠ ਬਹੁਤ ਵੱਡਾ ਪੈਂਦਾ ਜੀ।
ਇਹ ਡੋਕਾ ਕਰਦੀ ਪਈ ਆ।
ਠੀਕ ਆ,
ਬਾਹਰ ਜਾਣਾ ਇਹਨੇ ਦਿਹਾੜੀ ਡੰਗ ਚ ਤਾਤੇ
ਡੋਕੇ ਕਰਦੀ ਆ। ਭਾਊ ਕਹਿੰਦਾ ਨੇ ਬਣ ਜਾਣਾ, ਹਰ ਵਰਿਆਈ ਮੈਂ ਆ। ਇੱਥੋਂ ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਜ਼ੂਮ ਕੀਤੀ ਹੋਈ ਆ। ਇਹ ਇੱਥੇ ਵੇਖੋ, ਜਮਾ ਰੀਜਨ ਆ। ਲੈ ਆ ਚੈੱਕ ਕਰੋ, ਫੇਰ ਚੈੱਕ ਕਰ ਲਓ। ਥਣ ਥੁਣ ਦਾ ਸਾਈਜ਼, ਚਵਾਈ ਵਾਲਾ ਨਾੜ ਨੂੜ ਚੰਗੀ ਆਉਂਦੀ ਕਰਮਾਂ ਵਾਲੀ ਨੂੰ।
ਲੇਵਾ ਲਵਾ।
ਇੱਧਰ ਆ ਜਾ ਇੱਧਰ।
ਤੇ ਇਹ ਆਹ ਵੇਖੋ ਪਿੱਛੋਂ ਲੇਵਾ ਭਾਂਡਾ ਇਹਦਾ ਕਰਮਾਂ ਵਾਲੀ ਦਾ। ਨਹੀਂ ਚੰਗੀ ਆ ਝੋਟੀ ਸੱਜਣੋ। ਤੇ ਹਾਂ, ਰੇਟ ਇਹਦਾ ਫਿਰ ਲਵ ਕੀ ਰਹੂਗਾ?
ਸਾਰੀ ਚੰਗੀ ਆਈ। ਰੇਟ ਇਹਦਾ ਇੱਕ ਤੀਹ ਆਈ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਦੇ ਕਿੰਨੇ ਦੀ ਦਈਏ?
ਇੱਕ ਪੱਚੀ ਦੇ ਦਾਂਗੇ।
ਇੱਕ ਪੱਚੀ ਦੀ, ਹੈ ਨਾ?
ਹਾਂਜੀ।
ਦੁੱਧ ਬਾਰਾਂ ਕਿਲੋ, ਮਗਰ ਕੱਟੀ, ਚੋਣ ਚਾਣ ਸੌ ਦੀ ਸੌ।
ਮਗਰ ਕੱਟੀ ਆਈ। ਸੌ ਦੀ ਸੌ ਜਮਾ, ਕੋਈ ਭੂਰ ਛੱਟਾ ਨਹੀਂ ਨਾਲ ਦਾ ਵੀ।
ਇੱਕ ਆ ਗਈ ਅੱਗੇ ਤੋਕੜ ਗੱਬ, ਇਹ ਵੀ ਮੈਂ ਚੰਗੀ ਹੈ ਨਾ,
ਆਹ ਤੋਕੜ ਦਾ ਭਾਈ। ਹਾਂਜੀ।
ਇਹ ਬਾਹਰ ਲਾਇਆ।
ਫਿਰ ਸੱਜਣਾ ਦਾ ਮੱਝ ਲੇਵਾ ਹੁੰਦੀ ਹੈ ਜੀ।
ਸੱਜਰਾਂ ਨਾਲੋਂ ਵੀ।
ਦੁੱਧ ਵੀ ਸੱਜਣਾ ਦੇ ਨਹੀਂ ਆ ਜੇ ਦਸ ਕਿਲੋ ਇਹਦੇ।
ਤੇ ਦੁੱਧ ਵੀ ਨੌ ਕਿਲੋ ਇਹਨੇ ਥੱਲੇ ਜਮਾ ਤਿਆਰ ਆ।
ਠੀਕ ਆ।
ਹਾਂਜੀ, ਮਗਰ ਇਹਨੇ ਕੱਟਾ।
ਮਗਰ ਇਹਦੇ ਕੱਟਾ, ਮਿਲਦੀ ਦੋਨੇ ਟਾਈਮ ਕੱਟੇ ਤੇ।
ਦੋਨੇ ਟਾਈਮ, ਹਾਂਜੀ। ਬੱਚਾ ਅੱਗੇ- ਚਾਰਾਂ ਮਹੀਨੇ ਗੱਭਣ ਚੈੱਕ ਪਾਸ ਆਈ।
ਚੈੱਕ ਕਿ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜਵਾਂ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
ਓਕੇ, ਤੋਰ ਕਰਾ ਚੈੱਕ ਇਹਦੀ। ਲਓ ਵੀ ਸੱਜਣੋ, ਸੂਆ ਕਿਹੜਾ ਸੂਗੀ ਗਾਂ ਇਹ?
ਇਹ ਤੀਜਾ ਸੂਆ ਸੂਣਾ ਇਸ ਤੇ ਸੱਜਰ ਨੇ ਵੀ ਦੁੱਧ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦਿੱਤਾ ਜੀ।
ਤੀਜਾ ਸੂਆ ਸੱਜਣੋ। ਲਓ ਵੀ ਸੱਜਣੋ, ਇਹਨੇ ਸੱਜਰ ਨੇ ਜਿਹੜਾ ਦੁੱਧ ਆ ਸੋਲਾਂ ਸਤਾਰਾਂ ਵੀਰ ਹਰੀ ਕਹਿੰਦੇ ਦਿੱਤਾ, ਚੈੱਕ ਕਰ ਲਓ, ਓਕੇ ਰਿਪੋਰਟ ਆ।
ਕੱਟਾਂ ਦੇ ਅੱਗੇ ਬੰਨਣਾ ਪੈਂਦਾ।
ਕੱਟਾ ਅੱਗੇ ਬੰਨ ਕੇ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ।
ਕੱਟਾ ਇਹਦੇ ਠੀਕ ਆ, ਥੱਲੇ ਛੱਡਣ ਦੀ ਲੋੜ ਹੀ ਨਹੀਂ, ਅੱਗੇ ਬੰਨੋ ਤੇ ਥਾਪੀ ਮਾਰ ਕੇ ਬਹਿ ਜਾਓ।
ਲੋੜ ਹੀ ਨਹੀਂ, ਲੋੜ ਨਹੀਂ।
ਚੋਣ ਚਾਣ ਚੰਗਾ,
ਮੈਂ ਨਾ ਸੌ ਦੀ ਸੌ ਹੋ ਗਈ ਮੱਝ, ਕੋਈ ਤੇ ਅਕੜ ਨਹੀਂ, ਮੱਝ ਹੋ ਗਈ ਆਪਣੀ।
ਬਹੁਤ ਸੋਹਣਾ।
ਠੀਕ ਆ, ਚੋਣ ਸੌ ਦੀਆਂ ਸੌ।
ਹਾਂਜੀ
ਬਾਕੀ ਚੰਗੀ ਆ ਹਨਾ, ਰੂਸ਼ੀ ਆ, ਲੱਤਾਂ ਆ ਗਈਆਂ ਇਹਦੀਆਂ, ਦੁੱਧ ਨੂੰ ਤਾਂ ਹੀ ਖਰੀ ਆ।
ਹਾਂਜੀ।
ਰੇਟ ਇਹਦਾ ਫਿਰ
ਇਹਦਾ ਪਚਾਨਵੇਂ ਹਜ਼ਾਰ ਮੁੱਲ ਜੀ।
ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਸੱਜਣੋ।
ਹਾਂਜੀ ਹਾਂਜੀ।
ਤੂੰ ਨਾ ਪੂਛ ਫੜ ਲੈਣਾ, ਉਦੋਂ ਡਰ ਜਾਂਦੀਆਂ। ਛੱਡ ਦੇ, ਛੱਡ ਦੇ ਵਿਚਾਰੀ ਨੂੰ,
ਨਾ ਯਾਰ, ਕਦੋਂ ਤੰਗ ਕਰ।
ਮੈਂ ਕਿਹਾ ਚੱਲ ਹਰਾ।
ਕੋਈ ਨਹੀਂ। ਤੇ ਸੱਜਣੋ, ਗੱਬਣ ਚੈੱਕ ਪਾਸ ਆ, ਤੁਸੀਂ ਬੇਸ਼ੱਕ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਿਓ, ਜਿਵੇਂ ਵੀ ਤੁਹਾਡੇ ਮਨ ਨੂੰ ਸਕੂਨ ਮਿਲੇ, ਕਿਉਂਕਿ ਇਹਨਾਂ ਦੀ ਚੈੱਕ ਕਰਾਈ ਵੀ ਆ, ਤੁਸੀਂ ਕਰਾ ਲਿਓ। ਦੁੱਧ ਹੁਣ ਨੌ ਕਿਲੋ ਕੰਡੇ ਵਾਲਾ, ਮੈਨ ਵਾਲਾ ਤਿਆਰ ਆ, ਹਾਂ ਆਪਦੀ ਤਸੱਲੀ ਕਰ ਲੇ।
ਕੰਡੇ ਵਾਲਾ ਜੀ। ਮੈਂ ਲੀਟਰ ਮਾਰ ਲਿਆ ਗਿਆ ਆਪਦੇ ਵੱਲੋਂ। ਹਾਂਜੀ ਹਾਂਜੀ।
ਇਹਦੇ ਕੋਲੇ ਬਾਰਾਂ ਆ ਗਿਆ ਬੱਲੀ ਕੋਲੇ, ਹਨਾ। ਮਗਰਲੇ ਪੈਰ ਧੋਤੇ, ਅੱਖਾਂ ਚਿੱਟੀਆਂ ਸੱਜਣੋ। ਤੇ ਬਾਕੀ ਇੱਥੋਂ ਨੇੜ ਤੋਂ ਹੁਣ ਮਾੜਾ ਜਿਹਾ ਹਟ ਗਈ ਆ ਡਰ ਨੂੰ, ਇਹਨੂੰ ਐ ਹੋ ਗਿਆ ਵੀ ਮੈਨੂੰ ਨਹੀਂ ਆਂਦੇ ਕੁਛ, ਇਹਦਾ ਹੋਰ ਕੰਮ ਵਾਲੇ ਆ। ਤੇ ਆ ਆ ਗਈ ਜੈਡ ਬਲੈਕ, ਇੱਕ ਰੰਗ ਕਾਲੀ, ਬੜੀ ਕੁਆਲਿਟੀ ਵਾਲੀ ਝੋਟੀ ਆ ਸੱਜਣੋ। ਬਾਕੀ ਜਾਤ ਨਸਲ ਫੁੱਲ ਆ ਜਮਾਂ, ਕੋਈ ਐ ਨਹੀਂ ਗੱਲ ਹੈਗੀ ਵੀ ਜੇ ਮੋਹਰਾ ਦੇ ਚੰਗੇ ਟੀਕੇ ਲਵਾਉਂਗੇ ਤਾਂ ਚੰਗੇ ਬੱਚੇ ਨਹੀਂ ਪਾਊਗੀ। ਆ ਆ ਗਈ ਨੀਲੀ ਰਾਵੀ ਦੀ ਇੱਕ ਨੰਬਰ ਤੇ, ਤੇ ਆ ਆ ਗਏ ਬੱਚੇ।
ਉਹਨੂੰ ਵੀ ਪਾ ਦੂੰਗਾ।
ਆ ਦੋ ਨੰਬਰ ਮੱਝ ਦਾ ਜਿਹੜਾ ਕੱਟਾ, ਇਹ ਚੈੱਕ ਕਰ ਲਓ। ਆ ਆ ਗਿਆ ਤੋਕੜ ਗੱਬਣ ਚੈੱਕ ਪਾਸ ਦਾ, ਪਰਲੀ ਕੱਟੀ ਜਿਹੜੀ ਆ ਗਈ ਇਹਦੇ ਲਈ ਉਹ ਬੱਲੀ ਦੀ।
ਉਹ ਉਹ ਪਰਲੀ ਕੱਟੀ ਬੱਲੀ ਦੀ ਆਈ।
ਤੇ ਆਹ ਤੁਹਾਨੂੰ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਵਿਖਾਤੀ ਆ, ਬਿਲਕੁਲ ਤਾਜੀ ਸੂਈ। ਧੰਨਵਾਦ, ਤੁਸੀਂ ਵੀ ਆਪਣਾ ਇੰਨਾ ਕੁ ਸਮਾਂ ਕੱਢਿਆ ਸਾਡੇ ਲਈ ਸੱਜਣੋ, ਤੇ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਪਸ਼ੂਆਂ ਬਾਰੇ ਜਾਣਕਾਰੀ ਇਕੱਠੀ ਕੀਤੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ। ਧੰਨਵਾਦ ਸਾਰਿਆਂ ਦਾ।